ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਾਹਬਾਦ ਖਾਨ ਜਿਲ੍ਹਾ ਮਲੇਰਕੋਟਲਾ ਪੁਲਿਸ ਵੱਲੋਂ ਲਗਾਤਾਰ ਸ਼ੱਕੀ ਘਰਾਂ ਵਿੱਚ ਸਰਚ অভিযান ਚੱਲ ਰਹੀ ਹੈ ਐਸਐਸਪੀ ਗਗਨਜੀਤ ਸਿੰਘ ਜੀ ਦਾ ਕਹਿਣਾ ਇਹ ਹੈ ਕਿ ਨਸ਼ਾ ਤਸਕਰ ਜਾਤਾ ਨਸ਼ਾ ਵੇਚਣਾ ਛੱਡ ਦੇਣ ਤੇ ਜਾਂ ਫਿਰ ਪੰਜਾਬ ਛੱਡ ਦੇਣ ਤੇ ਉਹ ਜਿਹੜੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਣ ਲੱਗਿਆ ਜੀ ਟੀਵੀ ਦੀ ਸਕਰੀਨ ਦੇ ਉੱਪਰ ਇਹ ਜ਼ਿਲ੍ਹਾ ਮਲੇਰਕੋਟਲੇ ਦੀਆਂ ਤਸਵੀਰਾਂ ਸਨ ਕਿ ਉਹਨਾਂ ਘਰਾਂ ਦੇ ਵਿੱਚ ਪੁਲਿਸ ਜਾ ਪਹੁੰਚੀ ਆ ਕਿ ਜਿਨ੍ਹਾਂ ਘਰਾਂ ਦੇ ਉੱਪਰ ਸ਼ੱਕ ਸੀ ਤਾਂ ਉਹਨਾਂ ਨੂੰ ਵੀ ਠੀਗਾ ਸਖਤ ਚੇਤਾਵਨੀ ਦੇ ਦਿੱਤੀ ਗਈ ਹੈ ਵੀ ਅਗਰ ਕੋਈ ਸ਼ਹਿਰ ਦੇ ਵਿੱਚ ਕੋਈ ਨਸ਼ੇ ਦੀ ਕੋਈ ਠੀਗਾ ਤਸਕਰੀ ਕਰੂਗਾ ਤਾਂ ਉਹ ਬਖਸ਼ਾ ਨਹੀਂ ਜਾਵੇਗਾ ਤੇ ਹੋਰ ਐਸਐਸਪੀ ਗਗਨਜੀਤ ਸਿੰਘ ਜੀ ਦਾ ਕੀ ਕਹਿਣਾ ਆਓ ਸੁਣਦਿਆਂ ਮਲੇਰਕੋਟਲਾ ਤੋਂ ਸ਼ਾਹਵਾਜ਼ ਖਾਨ ਪੜਿਆ ਵਾਲਾ న్యూਸ ਪੰਜਾਬ ਇਹ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਨਸ਼ਾ ਵਿਰੋਧੀ ਮਹਿੰਮ ਚੱਲ ਰਹੀ ਹੈ ਉਸ ਨੂੰ ਹੁਣ ਇੱਕ ਮਹੀਨਾ ਹੋ ਚੱਲਿਆ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਕੋਆਰਡੀਨੇਟਡ ਸਰਚ ਆਪਰੇਸ਼ਨ ਚੱਲ ਰਿਹਾ ਸਾਰੇ ਸੀਨੀਅਰ ਅਫਸਰ ਸਾਰੇ ਫੀਲਡ ਚ ਨੇ ਪੂਰੇ ਪੰਜਾਬ ਦੇ ਤੇ ਤੁਸੀਂ ਵੀ ਦੇਖਿਆ ਵੀ ਲੋਕੀ ਆਪ ਲੋਕਾਂ ਦਾ ਵਿਸ਼ਵਾਸ ਬਣਿਆ ਪੁਲਿਸ ਤੇ ਕਿਉਂਕਿ ਆਪ ਇਨਫੋਰਮੇਸ਼ਨ ਦਿੰਦੇ ਆ ਤੇ ਜਿਹੜੇ ਘੁੰਸੀ ਮੱਲਾ ਸੀ ਜਿਵੇਂ ਇੱਥੇ ਅੱਗੇ ਬਹੁਤ ਬਦਨਾਮ ਮੱਲਾ ਸੀ ਉਹ ਲੋਕੀ ਆਪ ਖੁਸ਼ ਨੇ ਲੋਕੀ ਵੀ ਖੁਸ਼ ਨੇ ਵੀ ਹੁਣ ਅਸੀਂ ਇੱਥੇ ਦੁਆਰ ਤੋਂ ਰਹਿਣਾ ਚਾਹੁੰਦੇ ਆ ਤਾਂ ਲੇਕੇ ਲੋਕ ਘਰ ਛੱਡਣ ਨੂੰ ਤਿਆਰ ਹੋਗੇ ਸੀਗੇ ਸੋ ਇਸੇ ਤਰ੍ਹਾਂ ਹੀ ਲੋਕਾਂ ਦਾ ਜੇ ਸਹਿਯੋਗ ਰਹੂਗਾ ਤੇ ਪੁਲਿਸ ਦਾ ਸਾਥ ਦੇਣਗੇ ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਏਰੀਆ ਹੈਗਾ ਨਸ਼ਾ ਮੁਕਤ ਬਣੇ ਤੇ ਇਹਨਾਂ ਦੇ ਬੱਚਿਆਂ ਦਾ ਵਧੀਆ ਫਿਊਚਰ ਬਣੇ ਕੀ ਲੱਗਦਾ ਇਸ ਏਰੀਆ ਦੇ ਬੰਦਿਆਂ ਨੇ ਸਰ ਨਸ਼ਾ ਵੀ ਛੱਡੇ ਆ ਨਸ਼ਾ ਵੀ ਛੱਡਿਆ ਕਈ ਹੁਣ ਚੰਗਾ ਕੰਮ ਕਰ ਲਾਗੇ ਕੋਈ ਸਬਜ਼ੀ ਵੇਚ ਰਿਹਾ ਕੋਈ ਸਕੂਲਾਂ ਚ ਕਿਤੇ ਪੀਣ ਲੱਗਾ ਕੋਈ ਕਿਤੇ ਲੱਗਾ ਤੋ ਸਾਰੇ ਮੈਂ ਤਾਂ ਇਹੀ ਕਹੂੰਗਾ ਵੀ ਇਦਾਂ ਹੀ ਆਪਣੇ ਆਪ ਨੂੰ ਸੁਧਾਰਨ ਤੇ ਕਿਉਂਕਿ ਇੱਕੋ ਜੀਵਨ ਮਿਲਦਾ ਉਹਨੂੰ ਆਪਾਂ ਚੰਗੇ ਪਾਸੇ ਲਾਈਏ